ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ। ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬੰਨ੍ਹ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਲਾਈ ਬੈਠੇ ਐ, ਜੇ ਬ੍ਰੇਕਾਂ ਖੋਲ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ। ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ। ਇਕੱਲੇ ਨਾ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ, ਉਹ ਆਮ ਆਦਮੀ ਪਾਰਟੀ ਨਾਲ ਹੋਊਗਾ। ਸਾਡੇ ਵਾਸਤੇ ਸਰਕਾਰ ਨਹੀਂ, ਸਾਡੇ ਵਾਸਤੇ ਪੰਜਾਬ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਦੀ ਤਰੱਕੀ ਹੈ, ਪੰਜਾਬ ਦੀ ਭਾਈਚਾਰਕ ਸਾਂਝ ਹੈ। ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ। ਜਿਵੇਂ ਮੇਰੇ ਤੋਂ ਪਹਿਲੇ ਡਾਕਟਰ ਗੁਰਮੀਤ ਸਿੰਘ ਜੀ ਨੇ ਗੱਲ ਕੀਤੀ ਕਿ ਪੱਗ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਂਦੇ। ਜਿਹੜਾ ਲੋਕ ਤੁਸੀਂ ਦੇਖੋ, ਬੈਕਗ੍ਰਾਉਂਡ ਦੇਖੋ, ਜਿਹੜੇ ਪੱਗ ਬੰਨ੍ਹ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ, ਸਭ ਤੋਂ ਵੱਡੇ ਠੱਗ ਉਹ ਹੁੰਦੇ ਆ। ਪੱਗ ਬੰਨ੍ਹ ਲੈਣਗੇ ਭਗਤ ਸਿੰਘ, ਰਾਤ ਨੂੰ ਜਾ ਕੇ ਦਾਰੂ ਦੇ ਲਾਗ ਲਾ ਕੇ ਸਾਰਾ ਕੰਮ ਕਰਨਗੇ। ਹੁਣ ਆ ਜਿਹੜਾ ਚੀਫ ਮਿਨਿਸਟਰ ਆਪਣਾ ਹੈ, ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨੀ, ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ? ਤੁਸੀਂ ਦੇਖੋ, ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ, ਉਹ ਆਮ ਆਦਮੀ ਪਾਰਟੀ ਨਾਲ ਹੋਊਗਾ। ਤੁਸੀਂ ਇਹਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ, ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ। ਹੁਣ ਤਾਂ ਭਗਤ ਸਿੰਘ ਜੀ ਨੂੰ ਮੈਨੂੰ ਲੱਗਦਾ ਜਿਹੜੇ ਉਹਨਾਂ ਨੇ ਕੰਬਲ ਰੱਖੇ ਹੋਣੇ ਆ ਇਸ਼ਤਿਹਾਰ ਜਾਂ ਫੋਟੋਆਂ, ਉਹ ਵੀ ਕੱਢਤੀਆਂ ਹੋਣੀਆਂ ਘਰੋਂ। ਜਿਹੜਾ ਮਕਸਦ ਸੀ ਪੂਰਾ ਹੋ ਗਿਆ। ਇਹ ਜਿਹੜੀ ਪਾਰਟੀਆਂ ਜਿਵੇਂ ਆਮ ਆਦਮੀ ਦੂਜੀਆਂ, ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ। ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਆਪਣੇ ਪੰਜਾਬੀਆਂ ਨੂੰ। ਦੇਖੋ, ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਆ। ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ।
ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ ਨੇ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ, ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ। ਤੁਸੀਂ ਦੇਖ ਲਓ, ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ, ਗੁਰੂ ਘਰ ਢਾਹ ਦਿੱਤੇ, ਬੇਅਦਬੀਆਂ ਕੀਤੀਆਂ। ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾਤੀਆਂ ਉਹਨਾਂ ਨੂੰ, 35 ਐਮਐਲਏ ਬਣਾਤੇ, ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾਤੀਆਂ। ਆਪਣੇ 'ਚ ਕੋਈ ਖੂਨ 'ਚ ਹੋ ਕੀ ਗਿਆ? ਸਰਦਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਰਦਾਰ ਭਗਤ ਸਿੰਘ ਨੂੰ, ਜੇ ਆਪਾਂ ਬਾਹਰ ਆਪਣੇ ਆਪ ਨੂੰ ਸੋਚ ਤੇ ਪਹਿਰਾ ਦਿੰਦੇ ਆ, ਐ ਜੇ ਲੋਕਾਂ ਨੂੰ ਤਾਂ ਆਪਾਂ ਬਰਦਾਸ਼ਤ ਕਰਨਾ ਨਹੀਂ ਚਾਹੀਦਾ। ਜਿਹੜੇ ਲੋਕ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਹੁਣ ਉਹਦੇ ਬਾਅਦ ਕਾਂਗਰਸ ਠੱਗ ਮਾਰ ਗਈ, ਉਹਦੇ ਬਾਅਦ ਇੱਕ ਹੋਰ ਆਏ ਇਨਕਲਾਬ ਦੇ ਨਾਂ ਤੇ। ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ, ਮਿੱਟੀ ਇੱਥੋਂ ਚੱਕ ਲੈਂਦਾ, ਮੱਥੇ ਤੇ ਲਾ ਦਿੰਦਾ, ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ। ਪਹਿਲੇ ਪੀਪੀ ਪੀਪੀ ਬਣੀ ਸੀ, ਪੀ ਪੀ ਪੀ, ਉਹ ਵੀ, ਉਹਦੇ ਬਾਅਦ ਹੁਣ ਆ ਆ ਗਏ। ਮੈਨੂੰ ਡਰ ਹੈ ਕਿ ਹੋਰ ਨਾ ਆ ਜਾਏ ਕੋਈ, ਕਿਉਂਕਿ ਉਹ ਆਪਾਂ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ ਪੰਜਾਬ ਦੀ ਤੁਹਾਡੀ ਆਪਣੀ ਜਿਹੜੀ ਮੂਵਮੈਂਟ ਹੈ, ਤੁਹਾਡੀ ਆਪਣੀ ਜਿਹੜੀ ਸੋਚ ਹੈ, ਉਹ ਅਕਾਲੀ ਦਲ ਹੈ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਇਤਿਹਾਸ ਦੇਖ ਲਓ, ਸ਼ਹਾਦਤਾਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਜ਼ੁਲਮ ਦੇ ਖਿਲਾਫ ਲੜਨ ਦਾ ਇਤਿਹਾਸ ਹੈ। ਕਿਸੇ ਹੋਰ ਪਾਰਟੀ ਦਾ ਨਹੀਂ ਹੈ, ਕਿਸੇ ਹੋਰ ਦਾ ਨਹੀਂ ਹੈ। ਤੁਸੀਂ ਕਿਸੇ ਪਾਰਟੀ ਦੇ ਪਤਾ ਕਰ ਲਓ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ। ਤੁਸੀਂ ਕਿਸੇ ਮਰਜ਼ੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ, ਮੈਨੂੰ ਲੱਗਦਾ 10-15 ਦਿਨ ਵਾਲੀ ਖੇਡ ਤੋਂ ਬਾਅਦ ਕਿਤੇ ਗਏ ਗਏ ਨਹੀਂ ਹੋਣੇ। ਤੁਸੀਂ ਜਿੰਨੀਆਂ ਵੀ ਮੂਵਮੈਂਟਸ ਚੱਲੀਆਂ, ਪੰਜਾਬ ਤੋਂ ਕਿਉਂ ਚੱਲੀਆਂ? ਕਿਉਂਕਿ ਤੁਸੀਂ ਜਿਹੜੇ ਸੋਚ ਮਗਰ ਲੱਗ ਜਾਂਦੇ ਹੋ, ਉਹਨੂੰ ਅਸੀਂ ਉਹਦੀ ਪਹਿਰਾ ਦਿੰਦੇ ਹਾਂ। ਅੱਜ ਹਾਲਾਤ ਕੀ ਹੈ ਪੰਜਾਬ ਦੇ, ਆਪਾਂ ਤਾਂ ਸਮਝਦੇ ਨਹੀਂ, ਗੱਲਾਂ 'ਚ ਆ ਜਾਂਦੇ ਹਾਂ। ਆ ਜਿਹੜੇ 10 ਸਾਲ ਬਰਬਾਦ ਹੋ ਗਏ ਆਪਣੇ, 10 ਸਾਲ, ਜਿਹੜਾ ਸੂਬਾ ਕਿੱਥੇ ਤੋਂ ਕਿੱਥੇ ਜਾ ਸਕਦਾ ਸੀ, ਆਪਾਂ ਹੀ ਆਪਾਂ ਦੀਆਂ ਲੱਤਾਂ ਵੱਢਤੀਆਂ। ਤੁਸੀਂ ਪਿਛਲੇ 40 ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ, 40 ਸਾਲ ਦਾ, ਕਿਉਂਕਿ ਉਹ ਤੋਂ ਪਿੱਛੇ ਤਾਂ ਤੁਸੀਂ ਯਾਦ ਵੀ ਨਹੀਂ ਹੋਣਾ। ਪਿਛਲੇ 40 ਸਾਲ ਜੋ ਕੁਝ ਵੀ ਬਣਿਆ ਹੈ, ਭਾਵੇਂ ਸੜਕ ਹੈ, ਹਾਈਵੇ ਹੈ, ਏਅਰਪੋਰਟ ਹੈ, ਕੱਸੀਆਂ ਹੈ, ਨਹਿਰਾਂ ਹੈ, ਪੁਲ ਹੈ, ਫਲਾਈਓਵਰ ਹੈ, ਤੁਹਾਡੇ ਸੀਵਰੇਜ ਸਿਸਟਮ ਹੈ, ਟਿਊਬਵੈੱਲ ਦਾ ਕਨੈਕਸ਼ਨ ਹੈ, ਖਾਲੇ ਹੈ, ਤੁਹਾਡੇ ਅੰਡਰਗਰਾਉਂਡ ਪਾਈਪ ਸਿਸਟਮ ਹੈ, ਦਾਣਾ ਮੰਡੀਆਂ ਹੈ, ਇੱਥੇ ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ ਹੈ, ਐਸੀ ਸਕਾਲਰਸ਼ਿਪ ਹੈ, ਤੁਹਾਡੇ ਪਹਾੜੀ ਇਲਾਕੇ ਵਾਸਤੇ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੈ, ਟਿਊਬਵੈੱਲ ਹੈ। ਸਾਰੀਆਂ ਇਹ ਚੀਜ਼ਾਂ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੋਈਆਂ। ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ 40 ਸਾਲਾਂ 'ਚ ਆਹ ਇੱਕ ਦੇਣ ਇਹਨਾਂ ਦੀ ਹੈ। ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ। ਬਾਰ-ਬਾਰ ਆਪਾਂ ਆਪਣੇ ਨੂੰ ਸਮਝਦੇ ਆ ਤਾਂ ਆਪਣੇ ਨਾਲ ਕੋਈ ਗੱਲ ਨਹੀਂ, ਅਸੀਂ ਦੂਜਾ ਤਜਰਬਾ, ਨਵੀਂ ਚੀਜ਼ ਦੇਖੀਏ। ਆਹ ਇੱਕ ਗਲਤ ਸੋਚ ਹੈ। ਤੁਸੀਂ ਦੇਖੋ, ਗੁਜਰਾਤ ਦੇ ਲੋਕ ਦੇਖੋ, ਉਹਨੂੰ ਪਤਾ ਹੈ ਕਿ ਸਾਰਾ ਕੁਝ ਬੀਜੇਪੀ ਨੇ ਸਾਨੂੰ ਦੇਣਾ ਹੈ, ਸਾਨੂੰ ਮੋਦੀ ਸਾਹਿਬ ਨੇ ਦੇਣਾ ਹੈ। ਉਹ ਤਾਂ ਝਾਕਦੇ ਹੀ ਨਹੀਂ ਕਿਸੇ ਤਰਫ। ਉਹਨੂੰ ਲੈਣ ਲੋੜ ਕੀ ਹੈ? ਉਹਨੂੰ ਤਸੱਲੀ ਹੈ। ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਤੱਕ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ, ਜੇ ਆਪਾਂ ਸੋਚਦੇ ਕਿ ਹਾਂ, ਆਹ ਪਾਰਟੀ ਸਾਡੀ ਹੈ, ਸਿੰਸੀਅਰ ਹੈ, ਆਓ ਇਹਦੇ ਨਾਲ ਆਪਾਂ ਮੌਕਾ ਦਈਏ। ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ, ਉੜੀਸਾ ਵਿੱਚ 20 ਸਾਲ ਤੋਂ ਇੱਕੋ ਹੀ ਸੋਚ ਚੱਲ ਰਿਹਾ। ਮੱਧ ਪ੍ਰਦੇਸ਼ ਦੇਖ ਲਓ, ਦੂਜੇ ਸੂਬੇ ਦੇਖ ਲਓ, ਆਪਣੇ ਬਾਰ-ਬਾਰ ਬਾਰ-ਬਾਰ ਆਪਾਂ, ਅੱਛਾ, ਉਹ ਪਾਰਟੀ ਨੂੰ ਆਪਾਂ ਦੇਖਦੇ ਹਾਂ ਜਿਹਨੇ ਕੁਝ ਕਰਨਾ ਹੀ ਨਹੀਂ ਕੁਝ, ਪਰ ਆਪਣੀ ਹੈ ਕਿ ਇਹਦੀ ਮੁੱਛ ਉੱਤੇ ਹੋ ਗਈ, ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ। ਆਪਾਂ ਸਾਰਾ ਕੁਝ ਹੀ ਰੌਲਾ ਉਹ ਹੈ। ਆ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ, ਮਕਸਦ ਕੋਈ ਸਰਕਾਰ ਬਣਾਉਣਾ ਨਹੀਂ। ਦੁਖੀ ਹੋ ਕੇ ਮੈਂ ਦੇਖਿਆ ਕਿ ਲੋਕਾਂ ਜਿਹੜੀ ਆਹ ਸਰਕਾਰ ਹੈ ਆਮ ਆਦਮੀ ਨੇ, ਇਹਨੇ ਤਬਾਹ ਕਰਤਾ ਹੈ। ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ। ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬੰਨ੍ਹ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਿਲਾਈ ਬੈਠੇ ਐ, ਜੇ ਬ੍ਰੇਕਾਂ ਖੋਲ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ।
ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ। ਇਕੱਲੇ ਨਾਂ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਇਸ ਕਰਕੇ ਆਪਾਂ ਸਾਰੇ, ਪ੍ਰੋਫੈਸਰ ਪਿਆਰੇ ਲਾਲ ਜੀ ਆਏ ਆ, ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ। ਆ ਬੜੀ ਲੋੜ ਹੈ ਜਦੋਂ ਆਪਾਂ ਇਹੋ ਜਿਹੇ ਦਿਨ ਆਉਂਦੇ ਹੈ, ਜਦੋਂ ਆਪਾਂ ਡਿਸਕਸ਼ਨ ਕਰਦੇ ਹਾਂ, ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ, ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ। ਉਹਨਾਂ ਦੇ ਅੱਜ ਕੱਲ੍ਹ ਟੀਵੀ ਨੇ, ਸੋਸ਼ਲ ਮੀਡੀਆ ਨੇ, ਆ ਜਿਹੜੇ ਟੈਲੀਫੋਨ ਨੇ, ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੱਤਾ। ਉਹ ਜਿਹੜੀ ਸੋਚ ਹੈ ਆਪਣੀ ਸਾਰਿਆਂ ਦੀ ਬਦਲ ਦਿੱਤੀ, ਮੈਂਟਲੀ ਸੋਚ ਬਦਲ ਦਿੱਤੀ। ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ, ਮੈਂ ਤਾਂ ਇਹੀ ਕਹਿਣਾ ਕਿ ਜਿਵੇਂ ਹੋਲਾ ਮਹੱਲਾ ਚੱਲ ਰਿਹਾ, ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟਿਕਾਉਣ ਵਾਸਤੇ। ਆਪਣੇ ਬੱਚੇ, ਕੋਈ ਵੀ ਇਤਿਹਾਸਿਕ ਦਿਨ ਹੈ, ਆਪਣੇ ਪਰਿਵਾਰ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸੋ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ, ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ, ਉਹਦਾ ਇਤਿਹਾਸਿਕ ਵਿਰਸਾ ਕੋਈ ਨਹੀਂ ਦੱਸ ਸਕਦਾ, ਕਿਤੇ ਹੋਰ ਹੈ ਹੀ ਨਹੀਂ।